ਤੇ ਦੋਸਤੋ, ਇਸ ਟਾਈਮ ਅਸੀਂ ਖੜੇ ਆ ਹਰੀਕੇ ਪੱਤਨ ਦੇ ਉੱਤੇ। ਤਾਂ ਇੱਥੇ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਫੁਟੇਜ ਸ਼ੇਅਰ ਕਰ ਚੁੱਕੇ ਆ ਕਿ ਕਿੰਨਾ ਕੁ ਪਾਣੀ ਆਇਆ। ਇੱਥੇ ਜਿੱਥੇ ਖੜੇ ਆ, ਇੱਥੇ ਬੰਨ ਆ ਤੇ ਸਾਡੇ ਨਾਲ ਬਹੁਤ ਹੀ ਭੈਣਾਂ ਖੜੀਆਂ ਤੇ ਇਹਨਾਂ ਨਾਲ ਕਰਦੇ ਆ ਗੱਲਬਾਤ ਵੀ ਇਹ ਵੀ ਆਪਣੀ ਫਰਿਆਦ ਲੈ ਕੇ ਆਈਆਂ ਜਾਂ ਕਿੱਦਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐ ਭੈਣ ਜੀ, ਪਹਿਲਾਂ ਤਾਂ ਆਪਣਾ ਨਾਂ ਦੱਸੋ ਤੇ ਤੁਸੀਂ ਇੱਥੋਂ ਲੋਕਲ ਹੋ ਜਾਂ ਕਿੱਥੋਂ ਆ?
ਨਹੀਂ, ਅਸੀਂ ਲੋਕਲ ਨਹੀਂ, ਅਸੀਂ ਜੀਰੇ ਤੋਂ ਆ। ਅਸੀਂ ਤਾਂ ਹੈਲਪ ਕਰਨ ਵਾਸਤੇ ਆਏ ਆ, ਜੋ ਵੀ ਪ੍ਰਸ਼ਾਦਾ ਵਗੈਰਾ ਜਾਂ ਮੈਡੀਸਨ ਵਗੈਰਾ, ਇਹੋ ਜਿਹੀਆਂ ਚੀਜ਼ਾਂ ਅਸੀਂ ਰਾਹਤ ਸਮੱਗਰੀ ਲੈ ਕੇ ਆਏ ਆ।
ਤੇ ਇੱਥੇ ਜਦੋਂ ਤੁਸੀਂ ਪਹਿਲੇ ਦਿਨ ਆਏ ਆ ਜਾਂ ਪਹਿਲਾਂ ਵੀ ਆ ਚੁੱਕੇ ਆ?
ਨਹੀਂ, ਅਸੀਂ ਫਸਟ ਵਾਰ ਆਏ ਆ। ਪਹਿਲਾਂ ਪਿੰਡ ਚੋਂ ਜੈਂਟਸ ਆ ਰਹੇ ਆ ਸੇਵਾ ਲਈ।
ਤੇ ਇੱਥੇ ਅੱਜ ਜੇ ਤੁਸੀਂ ਆਏ ਆ ਤਾਂ ਦੇਖ ਕੇ ਤੁਹਾਨੂੰ ਕੀ ਲੱਗਾ ਆ, ਕਿੱਦਾਂ ਦਾ ਤੁਹਾਡੇ ਦਿਲ ਦੀ ਜਿਹੜੀ ਹੂਕ ਹੈਗੀ ਆ, ਕੀ ਕਹਿ ਰਹੀ ਹੋ?
ਬਹੁਤ ਮਨ ਦੁਖੀ ਹੋ ਰਿਹਾ, ਕਦੋਂ ਉੱਠਣਗੇ ਇਹ, ਹੜ੍ਹਾਂ ਦੀ ਮਾਰ ਥੱਲੇ ਆਏ ਆ, ਬਹੁਤ ਮਨ ਦੁਖੀ ਹੋ ਰਿਹਾ ਵੇਖ ਕੇ।
ਤੇ ਭੈਣ ਮੇਰੀਏ, ਜੇ ਆਪਾਂ ਗੱਲ ਕਰੀਏ ਸਾਡੇ ਵਰਗੇ ਸੈਲਫੀਆਂ ਲੈਣ ਆਉਂਦੇ ਆ ਕਿ ਇਹ ਤਾਂ ਟੂਰਿਸਟ ਸਪੌਟ ਬਣ ਗਿਆ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਇੱਦਾਂ ਦੇ ਘਟੀਆ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਬਹੁਤ ਵੱਡਾ ਮਜ਼ਾਕ ਉਹਨਾਂ ਲਈ ਤਾਂ ਬਣਿਆ ਹੋਇਆ, ਇਹ ਮਜ਼ਾਕ ਕਰ ਰਹੇ ਜਨਤਾ ਨਾਲ, ਪਰ ਇੱਦਾਂ ਦੀ ਮੁਸੀਬਤ ਪਰਮਾਤਮਾ ਕਿਸੇ ਤੇ ਨਾ ਪਾਵੇ।
ਦੋਸਤੋ, ਜਿੰਨੀਆਂ ਵੀ ਭੈਣਾਂ ਖੜੀਆਂ ਆ, ਹਰ ਇੱਕ ਦੇ ਚਿਹਰੇ ਤੇ ਨਿਰਾਸ਼ਾ ਆ, ਦੁੱਖ ਪ੍ਰਗਟ ਹੋ ਰਿਹਾ ਆ। ਜਿੰਨੇ ਵੀ ਮੈਂ ਇੱਥੇ ਪਿੱਛੇ ਨੌਜਵਾਨ ਵੀ ਦਿਖਾਲਦੇ ਆ, ਸਾਰਿਆਂ ਦੇ ਚਿਹਰੇ ਜਿਹੜੇ ਆ ਮੁਰਝਾਏ ਮੁਰਝਾਏ ਹੋਏ ਆ, ਕਿਉਂਕਿ ਲੋਕਲਸ ਹੈਗੇ ਆ। ਭਾਵੇਂ ਅਸੀਂ ਬਾਹਰਲੇ ਸੂਬ ਸ਼ਹਿਰਾਂ 'ਚ ਵੀ ਉੱਠ ਕੇ ਇੱਥੇ ਸੇਵਾ ਕਰਨ ਆਉਂਦੇ ਆ, ਬਟ ਫਿਰ ਵੀ ਜਦੋਂ ਤੁਸੀਂ ਇੱਥੇ ਪਾਣੀ ਦੇ ਵਿੱਚ ਆਣ ਕੇ ਖੜੇ ਹੁੰਦੇ ਆ ਤਾਂ ਤੁਹਾਡਾ ਦਿਲ ਜਿਹੜਾ ਹੈ ਨਾ ਦਹਿਲ ਜਾਂਦਾ। ਬਟ ਗੱਲ ਕਰੋ ਉਹਨਾਂ ਲੋਕਾਂ ਦੀ ਜਿਹੜੇ ਦਿਨ ਰਾਤ ਇੱਥੇ ਰਹਿੰਦੇ ਆ, ਤੇ ਉਹਨਾਂ ਦੇ ਉੱਤੇ ਸਪੈਸ਼ਲੀ ਜੇ ਆਪਾਂ ਗੱਲ ਕਰੀਏ, ਰਾਤ ਦੇ ਸਮਾਂ ਜਿਹੜਾ ਕੂਪ ਹਨੇਰਾ ਹੁੰਦਾ ਆ, ਉਸ ਟਾਈਮ ਕਿਸੇ ਪਾਸੋਂ ਕੁਝ ਨਹੀਂ ਦਿਸਦਾ, ਤਾਂ ਕੀ ਉਹਨਾਂ ਦੇ ਲੋਕਾਂ ਦੇ ਉੱਤੇ ਬੀਤੀ ਹੋਗੀ ਕਿ ਕਿਸੇ ਵੇਲੇ ਕੁਝ ਵੀ ਹੋ ਸਕਦਾ, ਕਿ ਰਾਤ ਦੀ ਨੀਂਦ ਉਹ ਸੌਖੀ ਸੌਂਦੇ ਹੋਣਗੇ? ਤੇ ਜਿਹੜੇ ਸਾਡੇ ਵਰਗੇ ਇੱਥੇ ਸੈਲਫੀਆਂ ਲੈਣ ਆਉਂਦੇ ਆ ਜਾਂ ਆਪਣਾ ਇੰਜੋਇਮੈਂਟ ਕਰਨ ਆਉਂਦੇ ਆ, ਜਾਂ ਆਣ ਕੇ ਇੱਕ ਇੱਥੇ ਲੋਕਾਂ ਨੇ ਟੂਰਿਸਟ ਸਪੌਟ ਬਣਾ ਲਿਆ, ਲੰਗਰ ਚੱਲਦੇ ਆ, ਉਹਨਾਂ ਦੇ ਵਿੱਚੋਂ ਲੰਗਰ ਖਾ ਖਾ ਕੇ ਐਨ ਚਿੱਟੇ ਕੱਪੜੇ ਪਾ ਕੇ ਆਉਂਦੇ, ਟੋਰਾਂ ਕੱਢ ਕੱਢ ਕੇ ਆਉਂਦੇ, ਕੀ ਤੁਸੀਂ ਉਹਨਾਂ ਨੂੰ ਕਹੋਗੇ? ਬਟ ਸਾਡੀਆਂ ਇਹ ਭੈਣਾਂ ਜਿਹੜੀਆਂ ਆ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਹਰ ਦੇ ਚਿਹਰੇ ਦੇ ਉੱਤੇ ਨਿਰਾਸ਼ਾ ਹੈਗੀ ਆ, ਦੁੱਖ ਹੈਗਾ ਆ। ਤੇ ਭੈਣ ਜੀ, ਕਿੱਦਾਂ ਦਾ ਤੁਸੀਂ ਜਿੱਦਾਂ ਲੰਗਰ ਲੈ ਕੇ ਆਉਂਦੇ ਆ ਤਾਂ ਕਿੱਦਾਂ ਕਿੱਦਾਂ ਦੇ ਲੋਕੀ ਤੁਹਾਨੂੰ ਰਾਹ ਦੇ ਵਿੱਚ ਤੁਹਾਨੂੰ ਵੀ ਮਿਲੇ ਹੋਣਗੇ?
ਹਾਂਜੀ, ਮਿਲ ਰਹੇ ਆ ਲੋਕੀ ਬਹੁਤ ਰਾਹਤ ਸਮੱਗਰੀ ਲੈ ਕੇ ਆ ਰਹੇ, ਕੋਈ ਹਰਿਆਣਾ, ਰਾਜਸਥਾਨ, ਉੱਤਰਾਖੰਡ ਤੋਂ ਸਾਰੇ ਆ ਰਹੇ ਆ। ਜਿੰਨੀ ਵੀ ਹੈਲਪ ਕਰਨੀ ਲੋਕੀ ਕਰ ਰਹੇ ਆ, ਕਿਉਂਕਿ ਰਸਤਿਆਂ ਦੇ ਵਿੱਚ ਟਰਾਲੀਆਂ, ਟਰੈਕਟਰ ਬਹੁਤ ਜ਼ਿਆਦਾ ਆ ਰਹੇ ਆ ਮਿੱਟੀ।
ਤੇ ਕਈ ਥਾਵਾਂ ਤੇ ਜਿੱਦਾਂ ਨਾ ਰਾਸ਼ਨ ਜਿੱਦਾਂ ਹੋ ਗਿਆ, ਸੁੱਕਾ ਰਾਸ਼ਨ ਹੋ ਗਿਆ, ਚਾਰਾ ਜਿਹੜਾ ਟਰਾਲੀਆਂ ਮੁੜ ਮੁੜ ਕੇ ਜਾ ਰਹੀਆਂ ਆ, ਗਲਤ ਹੱਥਾਂ ਦੇ ਵਿੱਚ ਜਾ ਰਹੇ ਆ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਕਿ ਜਿਹੜਾ ਘਰੋਂ ਪਤਾ ਨਹੀਂ ਕਰਦੇ ਹੈਗੇ, ਟਰਾਲੀਆਂ ਭਰ ਕੇ ਇਮੋਸ਼ਨਲ ਹੋ ਕੇ ਘਰੋਂ ਤੁਰ ਪੈਂਦੇ ਆ, ਉਹਨਾਂ ਨੂੰ ਕੀ ਕਹੋਗੇ ਵੀ ਪਹਿਲਾਂ ਇਨਫੋਰਮੇਸ਼ਨ ਲੈ ਕੇ ਜਾਣ?
ਹਾਂਜੀ, ਪਹਿਲਾਂ ਜਾਣਕਾਰੀ ਲੈਣ ਵੀ ਕਿੱਥੇ ਜ਼ਰੂਰਤ ਆ, ਪਸ਼ੂਆਂ ਵਾਸਤੇ ਚਾਰੇ ਦੀ ਜ਼ਰੂਰਤ ਆ ਜਾਂ ਰਾਸ਼ਨ ਦੀ ਜ਼ਰੂਰਤ ਆ, ਉਸੇ ਜਗ੍ਹਾ ਲੈ ਕੇ ਪਹੁੰਚਣ, ਕਿਉਂਕਿ ਗਲਤ ਤਾਂ ਲੋਕੀ ਫਾਇਦਾ ਉਠਾ ਰਹੇ ਆ, ਰਾਸ਼ਨ ਇਕੱਠਾ ਕਰ ਰਹੇ ਆ।
ਚਲੋ, thank you so ਮੱਚ। ਅਸੀਂ ਤਾਂ ਇਹ ਕਹਿੰਦੇ ਆ ਕਿ ਦੋਸਤੋ ਅ, ਕਿ ਹਰ ਇੱਕ ਜੋ ਸੇਵਾ ਲੈ ਕੇ ਆਉਂਦਾ, ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਇਸ ਟਾਈਮ ਹਰ ਇੱਕ ਨੂੰ ਜ਼ਰੂਰਤ ਆ ਸਾਡੀਆਂ ਅਰਦਾਸਾਂ ਦੀ, ਸਾਰਿਆਂ ਦੀ। ਆਓ ਰਲ ਮਿਲ ਕੇ ਅਰਦਾਸ ਕਰਦੇ ਆ ਕਿ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਵਾਹਿਗੁਰੂ ਰੱਖੇ।
ਸਾਰੇ ਅਰਦਾਸ ਬੇਨਤੀ ਕਰਨ ਵਾਸਤੇ ਇੱਥੇ ਆਉਣੇ ਆ, ਸਾਰੇ ਭੈਣ ਭਰਾਵਾਂ ਦੀ ਹੈਲਪ ਵਾਸਤੇ ਇੱਥੇ ਆਉਣੇ ਆ ਜੀ। ਸਾਰੇ ਨਗਰ ਖੇੜੇ ਤੋਂ, ਦੂਰ ਦਰੇਡੇ ਤੋਂ ਚੱਲ ਕੇ ਪਸ਼ੂਆਂ ਦੀ ਰਾਹਤ ਸਮੱਗਰੀ ਲੈ ਕੇ ਆ ਰਹੇ ਆ। ਜੋ ਵੀ ਖਾਣ ਪੀਣ ਦਾ ਸਮਾਨ ਦੂਰੋਂ ਨੇੜੋਂ ਲੋਕ ਲੈ ਕੇ ਆ ਰਹੇ ਆ, ਟਰੈਕਟਰਾਂ ਤੇ ਗੱਡੀਆਂ ਤੇ ਸਾਰੇ ਆ ਰਹੇ। ਸਾਰਿਆਂ ਵਾਸਤੇ ਅਰਦਾਸ ਬੇਨਤੀ ਕਰਦੇ ਆ, ਘਰੋਂ ਤੁਰਦੇ ਸੁੱਖ ਸ਼ਾਂਤੀ ਸਭ ਦੀ, ਸਰਬੱਤ ਦੇ ਭਲੇ ਵਾਸਤੇ ਇੱਥੇ ਪਹੁੰਚੋ। ਜਿੰਨੀ ਵੀ ਸੰਗਤ ਆ ਰਹੀ ਆ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਗੁਰੂ ਘਰ ਤੋਂ ਤੁਰੋ। ਆਪਾਂ ਆਉਂਦੇ ਵੀ ਸੇਫਟੀ ਵਿੱਚ ਰਹੀਏ, ਜਾਂਦੇ ਵੀ ਸੇਫਟੀ ਵਿੱਚ ਰਹੀਏ। ਕਾਫੀ ਬੱਚੇ ਟਰੈਕਟਰ ਬਹੁਤ ਭਜਾਉਂਦੇ ਆ, ਆਪ ਦੀ ਸੇਫਟੀ ਵੀ ਬਹੁਤ ਜ਼ਰੂਰੀ ਹੈ ਜੀ। ਇੱਥੇ ਤਾਂ ਜਿਹੜਾ ਵਕਤ ਪਿਆ, ਆਪਾਂ ਸਾਰੇ ਵਕਤ ਇੱਕ ਦੂਜੇ ਨਾਲ ਵਕਤ ਵਿੱਚ ਸਾਥ ਦੇਣ ਵਾਸਤੇ ਪਹੁੰਚੇ ਆ। ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਦੋਂ ਜੋ ਆਪਾਂ ਕਿਸ ਤਰ੍ਹਾਂ ਦੀ ਸਮੱਗਰੀ ਲੈ ਕੇ ਇੱਥੇ ਪਹੁੰਚ ਰਹੇ ਆ, ਪਸ਼ੂਆਂ ਦੀਆਂ ਮੈਡੀਸਨ ਵਗੈਰਾ, ਬੱਚਿਆਂ ਦੇ ਜੋ ਵੀ ਮੈਡੀਸਨ ਇੱਥੇ ਜ਼ਰੂਰਤ ਆ, ਪਹੁੰਚਾ ਰਹੇ ਆ ਜੀ। ਸਾਡਾ ਪਿੰਡ ਗਾਦੜੀ ਵਾਲਾ ਜੀਰਾ ਸ਼ਹਿਰ ਦੇ ਵਿੱਚ ਪੈਂਦਾ ਜੀ। ਬਾਬਾ ਜੀਵਨ ਸਿੰਘ ਯੂਥ ਕਲੱਬ ਦਾ ਮੈਂ ਸੇਵਾਦਾਰ ਆ। ਸਾਰਿਆਂ ਮੂਹਰੇ ਬੇਨਤੀ ਆ, ਜਿੰਨੀ ਸੰਗਤ ਇੱਥੇ ਆ ਰਹੀ ਆ, ਸਾਰੀਆਂ ਸੰਗਤਾਂ ਸਰਬੱਤ ਦੇ ਭਲੇ ਵਾਸਤੇ ਪਹੁੰਚੋ। ਕੋਈ ਇੱਥੇ ਮਜ਼ਾਕ ਵਾਲੀ ਗੱਲ ਨਹੀਂ ਕਿ ਆਪਾਂ ਇੱਕ ਦੂਸਰੇ ਨੂੰ ਵੇਖੋ ਵੇਖ ਟਰੈਕਟਰ ਭਜਾਉਣੇ ਆ, ਸਮੱਗਰੀ ਲੈ ਕੇ ਆਉਣੇ ਆ, ਉਹ ਕਿਤੇ ਸੰਭਾਲ ਤੇ ਲੱਗ ਜਾਏ, ਕਿਸੇ ਭੁੱਖੇ ਦੇ ਮੂੰਹ ਵਿੱਚ ਪਵੇ। ਜੋ ਵੀ ਆਪਾਂ ਇੱਥੇ ਰਾਹਤ ਸਮੱਗਰੀ ਲੈ ਕੇ ਆਉਣੇ, ਉਹ ਕਿਸੇ ਬਿੱਲੇ ਲੱਗ ਜਾਵੇ। ਡਾਕਟਰਾਂ ਨੂੰ ਮਿਲੋ, ਜਿਹੜੀ ਦਵਾਈ ਮੈਡੀਸਨ ਅਸੀਂ ਵੀ ਅੱਜ ਗੱਡੀ ਭਰ ਕੇ ਲੈ ਕੇ ਆਏ ਆ। ਸੰਗਤਾਂ ਨੇ ਗਾਦੜੀ ਵਾਲੇ ਚੋਂ ਅੱਜ ਕਾਫੀ ਇੱਕ ਹਫ਼ਤਾ ਹੋ ਗਿਆ ਸਮੱਗਰੀ ਉੱਥੇ ਇਕੱਠੀ ਕਰ ਰਹੇ ਸੀ। ਅੱਜ ਵੀ ਲੰਗਰ ਪ੍ਰਸ਼ਾਦਾ ਲੈ ਕੇ ਆਏ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਉਂਦੇ ਰਵਾਂਗੇ। ਸੇਫਟੀ ਬਹੁਤ ਜ਼ਰੂਰੀ ਹੈ ਜੀ, ਆਪਣੀ ਆਪਣੀ ਸੇਫਟੀ ਬਹੁਤ ਜ਼ਰੂਰੀ। ਪੰਜ ਟਰਾਲੇ ਅਸੀਂ ਮਿੱਟੀ ਦੇ ਕੱਲ੍ਹ ਇੱਥੇ ਛੱਡ ਕੇ ਗਏ ਆ। ਵੇਖਿਆ ਜਿੱਧਰਲੇ ਪਾਸੇ ਨੂੰ ਖਾਰ ਲੱਗਦੀ ਆ ਕਿ ਇੱਧਰ ਨੂੰ ਖੁਰ ਰਿਹਾ ਬੰਨ, ਅਸੀਂ ਉੱਥੇ ਤੱਕ ਪਹੁੰਚੇ ਆ ਜੀ। ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਕਰਦੇ। ਜਿਹੜੇ ਇੱਥੇ ਆ ਰਹੇ ਆ, ਜਿਵੇਂ ਇੱਥੇ ਅਖਬਾਰਾਂ ਵਾਲੇ ਵੀਰ ਆ ਰਹੇ ਆ, ਆਪਣੋ ਆਪਣੇ ਚੈਨਲ ਲੈ ਕੇ ਆ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਦੀ ਸੇਫਟੀ, ਆਪਦੀ ਵੀ ਸੇਫਟੀ ਰੱਖਣ। ਬਹੁਤ ਡੂੰਘੇ ਪਾਣੀ ਵਿੱਚ ਜਾਂਦੇ ਆ, ਇਹਨਾਂ ਦੀ ਸੇਫਟੀ ਆਪਾਂ ਨੂੰ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਦੀ ਸੇਫਟੀ ਜ਼ਰੂਰ ਰੱਖਣ। ਜਿੰਨੇ ਪੱਤਰਕਾਰ ਵੀਰ ਭੈਣਾਂ ਸਾਡੀਆਂ ਆ ਰਹੀਆਂ, ਇਹਨਾਂ ਦੇ ਬੇਨਤੀ ਕਰਦੇ, ਇਹਨਾਂ ਦੀ ਵਜ੍ਹਾ ਨਾਲ ਆਪਾਂ ਬਚਾ ਸਕਦੇ ਆ ਪੰਜਾਬ ਨੂੰ। ਜੇ ਅੱਜ ਇੱਥੇ ਤੇ ਪਹੁੰਚੇ ਆ, ਜੇ ਅੱਜ ਇਹ ਇੱਥੇ ਪਹੁੰਚੇ ਆ ਤੇ ਆਪਾਂ ਇਹਨਾਂ ਦੀ ਵਜ੍ਹਾ ਨਾਲ ਆਪਾਂ ਵੀ ਪਹੁੰਚੇ, ਨਹੀਂ ਤਾਂ ਆਪਾਂ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਸੀ। ਦੂਰ ਦਰੇਡੇ ਤੱਕ ਕੈਨੇਡਾ ਅਮਰੀਕਾ ਤੋਂ ਸੰਗਤ ਆ ਰਹੀ ਆ, ਇਹਨਾਂ ਦੀ ਵਜ੍ਹਾ। ਆਪਾਂ ਇਹਨਾਂ ਦੀ ਬੇਨਤੀ ਜ਼ਰੂਰ ਗੁਰੂ ਸਾਹਿਬ ਮੂਹਰੇ ਕਰੀਏ। ਵਸਦਾ ਰਵੇ ਪੰਜਾਬ, ਚੜ੍ਹਦੀ ਕਲਾ 'ਚ ਇਹ ਭੈਣ ਭਰਾ ਸਾਡੇ ਰਹਿਣ। ਅਖਬਾਰਾਂ ਵਾਲੇ ਧੰਨਵਾਦ, ਚੈਨਲਾਂ ਵਾਲਿਆਂ ਦਾ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।